ਇੱਕ ਪਾਸੇ ਫੜਿਆ ਗਿੱਟਾ, ਛਡਾਇਆ ਗਿੱਟਾ, ਡਬਲ ਕੋਠਾ।
ਅਗਲੀ ਕਬੱਡੀ ਪਾਉਣ ਲਈ ਰਾਹੁਲ ਖੇਡ ਮੈਦਾਨ ਦੇ ਵਿੱਚ ਵੱਧ ਚੁੱਕਾ ਹੈ। ਚਾਰ ਜਾਫੀ ਤਿਆਰ ਹੈ। ਇੱਕ ਬੰਨੇ ਸੰਦੀਪ ਦਾ ਬਾਜੇ ਖਾਨੇ ਦੀ ਧਰਤੀ ਦਾ ਔਰ ਹਲਕਾ ਜਿਹਾ ਟੱਚ ਦੇ ਨੰਬਰ ਇਸ ਵੇਲੇ ਨੌਜਵਾਨ ਧਾਵੀ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ ਹੈ। ਲਓ ਸਾਹਮਣੇ ਉਹ ਆਸਦੀਪ ਆ ਸੰਧਵਾਂ।
ਉਹ ਆ ਸੰਦੀਪ ਹੈ ਨਿਊਜ਼ੀਲੈਂਡ ਦੀ ਧਰਤੀ ਤੇ ਤੇਰਾਂ ਅਕਤੂਬਰ ਦਾ ਪਹਿਲਾ ਮੈਚ ਹੈ ਮੇਰੇ ਵੀਰੋ। ਤੇਰਾਂ ਅਕਤੂਬਰ ਨੂੰ ਜਿਹੜੇ ਨਿਊਜ਼ੀਲੈਂਡ ਦੀ ਧਰਤੀ ਤੇ ਮਾਂ ਖੇਡ ਕਬੱਡੀ ਦੇ ਮੁਕਾਬਲੇ ਸ਼ੁਰੂ ਹੋਣਗੇ ਤੇ ਫਿਰ ਇੱਕ ਦਸੰਬਰ ਦਾ ਲਾਸਟ ਮੈਚ ਹੋਊਗਾ। ਸਭ ਤੋਂ ਵੱਡੀਆਂ ਗੇਮਾਂ ਜਿਹੜੀਆਂ ਇੱਕ ਦਸੰਬਰ ਦੀਆਂ ਹੋਣਗੀਆਂ। ਉਹ ਕਬੱਡੀ ਪਾਉਣ ਦੇ ਲਈ ਉਰੂ ਦੀ ਜਵਾਨੀ ਸਾਡੇ ਸਾਹਮਣੇ ਨੌਜਵਾਨ ਅੱਗੇ ਦਾ ਵਾਧਾ ਹੋਇਆ।
ਸਾਡੇ ਅੱਜ ਦੇ ਚੀਫ ਗੈਸਟ, ਮੁੱਖ ਮਹਿਮਾਨ ਸਰਦਾਰ ਚੇਤਨ ਸਿੰਘ ਜੀ ਜੌੜਾ ਮਾਜਰਾ, ਕੈਬਨਿਟ ਮੰਤਰੀ ਪੰਜਾਬ ਪਹੁੰਚ ਚੁੱਕੇ ਨੇ ਜੀ। ਉਹਨਾਂ ਨੂੰ ਜੀ ਆਇਆਂ।
ਸੰਧੂ ਸਾਹਿਬ, ਮੈਚ ਬਾਰੇ ਦੱਸੋ ਕੀ ਗੱਲ ਹੈ? ਮੈਚ ਇੱਕ ਮੁੱਕਿਆ ਜੀ, ਦੂਜਾ ਸੈਮੀ ਫਾਈਨਲ ਮੈਚ ਦਾ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਜਦੋਂ ਮੰਤਰੀ ਸਾਹਿਬ ਪੁੱਜਿਆ, ਬਹੁਤ ਤਕੜ ਸ਼ਖਸੀਅਤ ਮੇਰੇ ਵੀਰੋ, ਜਿਨ੍ਹਾਂ ਤੇ ਸਾਡੇ ਰੰਗਲੇ ਪੰਜਾਬ ਨੂੰ ਮਾਣ ਹੈ, ਇਸ ਇਲਾਕੇ ਨੂੰ ਮਾਣ ਹੈ ਮੇਰੇ ਵੀਰੋ, ਪਿੰਡ ਹੈ। ਇਹ ਮੇਰੇ ਭਰਾ ਨੇ, ਇਹ ਮੇਰੇ ਚਾਚੇ ਤਾਏ ਨੇ, ਇਹ ਸਾਡੇ ਬਜ਼ੁਰਗ ਨੇ। ਆਪਣਾਪਣ ਲੈ ਕੇ ਆਉਂਦਾ ਮੇਰੇ ਵੀਰੋ, ਵੱਡੇ ਮਾਣ ਵਾਲੀ ਗੱਲ ਹੈ। ਇਹ ਸਾਦਗੀ ਵਿੱਚ ਰਹਿੰਦੇ ਆ ਔਰ ਸਾਦਗੀ ਵਿੱਚ ਰਹਿੰਦੇ। ਜਦੋਂ ਪੰਜਾਬ ਤੇ ਭੀੜ ਪਈ ਹੈ, ਹੜ੍ਹ ਆਇਆ ਮੇਰੇ ਵੀਰੋ, ਉਦੋਂ ਵੀ ਲਗਾਤਾਰ ਖੁਦ ਆ ਮੇਰੇ ਵੀਰੋ ਪਾਣੀ ਦੇ ਵਿੱਚ ਰਿਹਾ। ਬਹੁਤ ਵੱਡੀ ਸੇਵਾ ਕੀਤੀ ਹੈ, ਬਹੁਤ ਹੀ ਇਹ ਮਾਂ ਦੇ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਸਰਦਾਰ ਚੇਤਨ ਸਿੰਘ ਜੀ।
ਹਰ ਸਿੰਘ ਜੀ ਗਾਜੇਵਾਸ, ਮਨਿੰਦਰ ਸਿੰਘ ਜੀ ਡਕਾਲਾ, ਇਹਨਾਂ ਸਾਰੇ ਸੱਜਣਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ। ਜੀ ਆਇਆਂ ਜੀ ਆਖਦੇ ਹਾਂ ਉਹਨਾਂ ਉਹਨਾਂ ਸਾਰੇ ਸੱਜਣਾਂ ਨੂੰ ਜਿਹੜੇ ਮੰਤਰੀ ਸਾਹਿਬ ਦੇ ਨਾਲ ਇਸ ਗਰਾਊਂਡ ਦੀ ਸ਼ੋਭਾ ਨੂੰ ਵਧਾ ਰਹੇ ਆ। ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੇ ਲਈ, ਖਿਡਾਰੀਆਂ ਦਾ ਹੌਸਲਾ ਵਧਾਉਣ ਦੇ ਲਈ, ਦਰਸ਼ਕਾਂ ਨੂੰ ਮਾਣ ਦੇਣ ਦੇ ਲਈ ਤੇ ਨਗਰ ਤੇ ਆਪਣੀ ਮਿਹਰ ਦਾ ਹੱਥ ਰੱਖਣ ਦੇ ਲਈ, ਸਹਿਯੋਗ ਦੇਣ ਦੇ ਲਈ ਪਹੁੰਚੇ ਆ। ਜੀ ਆਇਆਂ ਜੀ ਆਖਦੇ ਆ ਸਰਦਾਰ ਚੇਤਨ ਸਿੰਘ ਜੀ ਜੌੜਾ ਮਾਜਰਾ ਉਹਨਾਂ ਨੂੰ।
ਮਦਦ ਕਰਨ ਵਾਲੇ ਇਨਸਾਨ ਨੇ ਔਰ ਧੰਨਵਾਦ ਉਹਨਾਂ ਦੇ ਨਾਲ। ਕਬੱਡੀ ਦਾ ਮਹਾਰਥੀ, ਲਗਾਤਾਰ ਹਰ ਰੋਜ਼ ਗਰਾਊਂਡਾਂ 'ਚ ਗੱਲਾਂ ਹੁੰਦੀਆਂ ਕਿ ਕਬਾਹ ਦੇ ਜ਼ੋਰ ਦੇ ਨਾਲ ਸੈਂਤੀ ਸਾਲ ਕਬੱਡੀ ਖੇਡਣੀ ਤੇ ਲਗਾਤਾਰ ਮੇਰੇ ਵੀਰੋ ਉਂਗਲ ਖੜੀ ਰੱਖਣੀ, ਇਹ ਵੱਡੇ ਮਾਣ ਵਾਲੀ ਗੱਲ ਹੁੰਦੀ ਹੈ। ਪ੍ਰੀਤਮ ਸਿੰਘ ਜੀ।
ਮੀਡੀਆ ਦਾ ਸਭ ਦਾ ਧੰਨਵਾਦ ਕਰਦੇ ਹਾਂ। ਮੈਂ ਲੰਬਾ ਕੋਈ ਭਾਸ਼ਣ ਨਹੀਂ ਦੇਣਾ ਕਿਉਂਕਿ ਭਾਸ਼ਣ 'ਚ ਕੁਝ ਨਹੀਂ ਕੱਢਣ ਪਾਉਣ ਹੁੰਦਾ। ਸੋ ਸ਼ਰਮਾ ਜੀ ਨੇ ਜਿਹੜੀ ਗੱਲ ਕਹੀ ਆ ਸਕੂਲ ਵਾਲੀ, ਦੋ ਸੌ ਪਰਸੈਂਟ ਸਕੂਲ ਆਪਾਂ ਦਸਵੀਂ ਦਾ ਕਰਾ ਕੇ ਰਹਾਂਗੇ, ਕੋਈ ਚੱਕਰ ਨਹੀਂ।
ਮੈਨੂੰ ਆਪ ਚਾਹੇ ਦਸ ਚੱਕਰ ਮਾਰਨੇ ਪੈਣ, ਕੋਈ ਚੱਕਰ ਵਾਲੀ ਗੱਲ ਨਹੀਂ। ਇੱਕ ਤੁਹਾਡੇ ਵਾਲਾ, ਇੱਕ ਖੇੜੀ ਵਰਨ ਵਾਲਾ, ਖੇੜੀ ਵਰਨ ਵਾਲਾ ਪਲੱਸ ਟੂ ਦਾ, ਤੁਹਾਡਾ ਦਸਵੀਂ ਦਾ, ਕਿਉਂਕਿ ਇਹਨੂੰ ਮੈਂ ਨਿੱਜੀ ਆਪ ਆਪ ਦੇਖ ਰਿਹਾ ਤਾਂ ਕਿ ਸਾਡੇ ਬੱਚੇ ਨੇ ਜਿਹੜੇ ਉਹ ਪੜ੍ਹ ਲਿਖ ਸਕਣ। ਇੱਕ ਤੁਸੀਂ ਸੜਕ ਤੇ ਆਲਰੇਡੀ ਅਸੀਂ ਕੰਮ ਕਰ ਰਹੇ ਹਾਂਗੇ ਵੀ ਸੜਕ ਨੂੰ ਇਹਨੂੰ ਅਠਾਰਾਂ ਫੁੱਟੀ ਬਣਾਈਏ। ਦੇਖ ਰਿਹਾ ਵੀ ਕਿੱਥੋਂ ਕਿਹੜੇ ਉਹ ਚ ਪੈ ਸਕਦਾ, ਜਿਹੜੇ ਚ ਵੀ ਪੈਂਦਾ ਉਸੇ ਚ ਪਵਾ ਕੇ ਕੋਸ਼ਿਸ਼ ਕਰੂ। ਜਿਵੇਂ ਕਰਹਾਲੀ ਵਾਲੀ ਆਪਾਂ ਔਖੇ ਸੌਖੇ ਕਢਾਈ ਆ, ਇਹਨੂੰ ਵੀ ਕਢਾਦਾ, ਕਿਉਂਕਿ ਬਹੁਤੇ ਵੱਡੇ ਹੋਰ ਮੰਗਾਂ ਹੈ ਨਹੀਂ ਇਸ ਇਲਾਕੇ ਦੀਆਂ। ਸੜਕਾਂ ਦੀਆਂ ਦੋ ਮੰਗਾਂ ਦੀਆਂ ਉਹ ਹੋ ਜਾਣਗੀਆਂ, ਪਰ ਜੇ ਮੈਂ ਸੁੱਕੇ ਮੂੰਹ ਵਗ ਜਾ ਉਹ ਵੀ ਗੱਲ ਬਣਦੀ ਨਹੀਂ ਹੈ। ਵੀਹ ਲੱਖ ਰੁਪਈਆ ਨਗਰ ਦੇ ਟੋਭੇ ਵਾਸਤੇ ਆਪਾਂ ਛੱਪੜ ਦੀ ਸਫਾਈ ਵੀ ਕਰਨੀ ਆ, ਉਹ ਆਪਾਂ ਹੁਣੇ ਕੰਮ ਹੈ ਜਿਹੜਾ ਸ਼ੁਰੂ ਕਰਾਵਾਂਗੇ ਤਾਂ ਕਿ ਉਹ ਵੱਡਾ, ਕਿਉਂ ਮੈਂ ਹੁਣ ਵੀ ਨਿਕਲ ਕੇ ਆਇਆ, ਛੱਪੜ ਦੇ ਹਾਲਾਤ ਬਹੁਤ ਮਾੜੇ ਨੇ। ਜੇ ਛੱਪੜ ਸਹੀ ਹੋ ਗਿਆ, ਮੈਂ ਕਹਿੰਦਾ ਆਲੇ ਦੁਆਲੇ ਵਾਲੇ ਘਰ ਵੀ ਸੁਖੀ ਹੋ ਜਾਣਗੇ। ਉਹਦੇ ਬਾਕਾਇਦਾ ਬਾਉਂਡਰੀ ਵਗੈਰਾ ਕਰਕੇ ਪਾਣੀ ਨਿਕਲਦਾ ਕਰਾਂਗੇ ਤਾਂ ਕਿ ਸਾਰੇ ਸੁੱਖ ਦੀ ਨੀਂਦ ਆ ਜਿਹੜੀ ਸੌਂ ਸਕਣ। ਸੋ ਦੁਬਾਰਾ ਫੇਰ ਸਾਰੇ ਨਗਰ ਵਾਸੀਆਂ ਦਾ ਧੰਨਵਾਦ, ਖਿਡਾਰੀਆਂ ਦਾ ਧੰਨਵਾਦ ਔਰ ਸਾਰੇ ਜਿੰਨੇ ਮੇਰੇ ਵੀਰ ਦਰਸ਼ਕ ਆਏ ਨੇ ਉਹਨਾਂ ਦਾ ਧੰਨਵਾਦ ਔਰ ਜਿਹੜੇ ਆਰਗੇਨਾਈਜ਼ਰ ਨੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸਾਰੇ ਖੁਸ਼ ਰਹੋ, ਪਰਮਾਤਮਾ ਸਾਡੇ ਸਾਰਿਆਂ ਤੇ ਜਿਹੜਾ ਮਿਹਰ ਭਰਿਆ ਹੱਥ ਰੱਖੇ। ਕਬੱਡੀ ਟੂਰਨਾਮੈਂਟ ਜਿਹੜਾ ਕਰਵਾਇਆ ਜਾ ਰਿਹਾ, ਮੈਂ ਸਾਰੇ ਨਗਰ ਵਾਸੀਆਂ ਨੂੰ ਔਰ ਪੰਚਾਇਤ ਨੂੰ, ਸਾਰੇ ਵੀ ਜਿਨ੍ਹਾਂ ਨੇ ਅੱਗੇ ਹੋ ਕੇ ਇਸ ਜਿਹੜਾ ਟੂਰਨਾਮੈਂਟ ਨੂੰ ਕਰਾ ਰਹੇ ਨੇ ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਔਰ ਜਿਹੜੇ ਖਿਡਾਰੀ ਨੇ, ਸਾਡੇ ਲਈ ਕੋਈ ਆਪਸ਼ਨ ਆ ਕਿ ਅਸੀਂ ਬੱਚਿਆਂ ਨੂੰ ਜੇ ਅਸੀਂ ਸਿੱਧੇ ਰਸਤੇ ਤੇ ਲੈ ਕੇ ਜਾਣਾ ਤਾਂ ਖੇਡਾਂ ਵੱਲ ਉਹਨਾਂ ਨੂੰ ਆਕਰਸ਼ਿਤ ਕਰਨ ਦੀ ਲੋੜ ਆ ਤਾਂ ਕਿ ਜਿਹੜਾ ਵਿਹਲਾ ਸਮਾਂ ਉਹਨੂੰ ਇਹੋ ਜਿਹੀ ਐਕਟੀਵਿਟੀ ਦੇ ਵਿੱਚ ਪਾ ਸਕਣ। ਸੋ ਬਹੁਤ ਸੋਹਣਾ ਉਪਰਾਲਾ ਜਿਹੜਾ ਨਗਰ ਵੱਲੋਂ ਕੀਤਾ ਗਿਆ, ਵਧਾਈ ਦੇ ਪਾਤਰ ਨੇ ਔਰ ਪਰਮਾਤਮਾ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ। ਔਰ ਉਹਨਾਂ ਪਿੰਡਾਂ ਨੂੰ ਜਿਹੜੇ ਗਰਾਊਂਡ ਦਿੱਤੇ ਜਾਣਗੇ ਤਾਂ ਕਿ ਬੱਚੇ ਨੇ ਜਿਹੜੇ ਉਹ ਆਪਣਾ ਸਰੀਰ ਨੂੰ ਜਿਹੜਾ ਤੰਦਰੁਸਤ ਰੱਖਣ ਔਰ ਉਹਨਾਂ ਦੇ ਗਰਾਊਂਡਾਂ ਦੇ ਵਿੱਚ ਹੀ ਆਪਣੇ ਸਰੀਰ ਨੂੰ ਤਿਆਰ ਕਰਕੇ ਜਿਹੜੀਆਂ ਡਿਫੈਂਸ ਦੀਆਂ ਜਿਹੜੀਆਂ ਪੋਸਟਾਂ ਨੇ ਉਹਨਾਂ ਵਿੱਚ ਭਰਤੀ ਹੋ ਸਕਣ ਤਾਂ ਕਿ ਚੰਗੀ ਪ੍ਰੈਕਟਿਸ ਕਰ ਸਕਣ।
ਬਹੁਤ ਬਹੁਤ ਧੰਨਵਾਦ ਸ਼ਰਮਾ ਜੀ। ਤੇ ਪਹਿਲਾ ਤੁਹਾਡੇ ਸਾਹਮਣੇ ਮੇਰੇ ਵੀਰੋ ਦੂਜਾ ਸੈਮੀਫਾਈਨਲ ਮੁਕਾਬਲਾ ਸ਼ੁਰੂ ਹੋ ਗਿਆ ਹੈ। ਇੱਕ ਪਾਸੇ ਪੋਜੇਵਾਲ ਦੀ ਟੀਮ ਹੈ, ਅਵਤਾਰ ਪੋਜੇਵਾਲੀ ਆ, ਗੰਗੀ ਕਿਸਾਨ ਸਟੀਲ ਵਾਲੇ। ਚੜ੍ਹਦੇ ਆਓ ਮੇਰੇ ਵੀਰੋ ਉਂਗਲ ਖੜੀ ਤੇ ਛੱਡਿਆ ਕਿ ਹੁਣ ਮੈਂ ਬਹੁਤ ਖੇਡ ਲਈ, ਮੈਂ ਕਬੱਡੀ ਤੋਂ ਸੰਨਿਆਸ ਲੈਣਾ। ਅੱਜ ਤੂੰ ਤੱਕ ਨਾ ਗੂੰਜੂ ਮੇਰੇ ਵੀਰ ਦੀ ਬਾਪੂ ਦੀ ਕਬੱਡੀ ਦਾ ਰੁਤਬਾ ਉੱਚਾ ਸੁਲਤਾਨ ਸ਼ਮਸ਼ਪੁਰੀਏ ਨੇ, ਦਲਜੀਤ ਦਲੀ ਨੇ ਮੇਰੇ ਵੀਰੋ ਦੋਨੋਂ ਪੁੱਤ।
ਆ ਕਾਲਾ ਸੂਚ ਮੇਰੇ ਵੀਰੋ ਸਮੇਂ ਕਬੱਡੀ ਪਾਉਣ ਲਈ ਖੇਡ ਮੈਦਾਨ 'ਚ ਵੱਧ ਚੁੱਕੇ। ਆਹ ਸਾਹਮਣੇ ਵਿਚਕਾਰੋਂ ਗੱਭਰੂ ਨੇ ਆਹ ਖੁੱਚ ਕੱਢ ਕੇ ਗੁਰਮੇਲ ਮੇਲਾ ਜਿਹਨੇ ਲਾਲ ਜੱਫਾ ਬੱਲੇ ਬੱਲੇ ਕਰਵਾ ਦਿੱਤੀ ਹੈ। ਆ ਦੀਪ ਹੈ ਜਲਾਲਪੁਰੀਆ ਸੰਧੂਆ ਕਬੱਡੀ ਪਾਉਣ ਦੇ ਲਈ ਵੱਧ ਚੁੱਕਿਆ।
ਸਾਹਮਣੇ ਦਲੀਪ ਕਹਿੰਦੇ ਦੀਪ ਜਲਾਲਪੁਰੀਆ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਚਾਰ ਖੜੇ ਨੇ, ਸੰਧੂ ਪਰਲੀ ਕੰਨੀ ਤੇ ਲੱਗਿਆ ਹੋਇਆ, ਫੌਜੀ ਉਰਲੇ ਪਾਸੇ ਲੱਗਿਆ। ਪੰਜਾਬ ਉਹਨਾਂ ਵੱਲੋਂ ਗਿਆਰਾਂ ਸੌ ਰੁਪਈਆ ਕਿਹੜੇ ਸ਼ਰਮਾ ਜੀ ਦੱਸੋ ਫਿਰ, ਇਹ ਗਿਆਰਾਂ ਸੌ ਰੁਪਈਆ ਲਾ ਦਿੰਦਾ ਫਿਰ।